ਇਸ ਕਲਯੁਗ ਦੇ ਜ਼ਮਾਨੇ ਦੇ ਵਿੱਚ ਘਰ ਤੇ ਰਹਿੰਦੇ ਜੀਆਂ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ, ਭਾਵੇਂ ਉਹ ਪਿਓ ਅਤੇ ਪੁੱਤਰ ਦਾ ਰਿਸ਼ਤਾ ਹੀ ਕਿਉਂ ਨਾ ਹੋਵੇ ਜਾਂ ਫਿਰ ਪਤੀ ਅਤੇ ਪਤਨੀ ਦਾ ਹੀ ਰਿਸ਼ਤਾ ਕਿਉਂ ਨਾ ਹੋਵੇ। ਰਿਸ਼ਤੇ ਇੰਨੇ ਕੱਚੇ ਹੋ ਚੁੱਕੇ ਨੇ, ਜ਼ੁਲਮ ਇੰਨਾ ਵੱਧ ਚੁੱਕਿਆ ਹੈ ਕਿ ਹਰ ਕੋਈ ਇਹੀ ਚਾਹੁੰਦਾ ਹੈ ਕਿ ਮੈਂ ਦੂਸਰੇ ਨੂੰ ਮਾਰ ਦੇਵਾਂ ਤੇ ਆਪ ਆਪਣੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਤੀਤ ਕਰਾਂ। ਪਰ ਕੀ ਇੰਜ ਹੋ ਸਕਦਾ ਹੈ? ਬਿਲਕੁਲ ਵੀ ਨਹੀਂ। ਜੇਕਰ ਤੁਸੀਂ ਕਿਸੇ ਦੀ ਜਾਨ ਲਵੋਗੇ ਤਾਂ ਤੁਹਾਡੀ ਜਾਨ ਦੀ ਕੀਮਤ ਵੀ ਕੌਡੀਆਂ ਦੇ ਭਾਅ ਹੀ ਰਹਿ ਜਾਣੀ ਹੈ। ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਇੱਕ ਕਲਯੁਗੀ ਪੁੱਤ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਮਿਲ ਕੇ ਪਿਓ ਦੀ ਜਾਨ ਲਈ ਗਈ ਹੈ। ਯਾਨੀ ਕਿ ਨੂੰਹ ਅਤੇ ਪੁੱਤ ਨੇ ਮਿਲ ਕੇ ਪਹਿਲਾਂ ਆਪਣੇ ਪਿਓ ਦੀ ਜਾਨ ਲਈ ਅਤੇ ਉਸ ਤੋਂ ਬਾਅਦ ਇਸ ਨੂੰ ਕੁਦਰਤੀ ਤੌਰ ਤੇ ਖਤਮ ਹੋਇਆ ਦੱਸ ਕੇ ਅੰਤਿਮ ਸੰਸਕਾਰ ਤੱਕ ਕਰ ਦਿੱਤਾ। ਇਹ ਸਭ ਕੁਝ ਹੋ ਚੁੱਕਿਆ ਸੀ ਅਤੇ ਉਹ ਚੈਨ ਦੇ ਨਾਲ ਬੈਠੇ ਸੀ ਕਿ ਅਸੀਂ ਇਸ ਨੂੰ ਮਾਰ ਮੁਕਾਇਆ, ਅੰਤਿਮ ਸੰਸਕਾਰ ਹੋ ਗਿਆ, ਸਾਰੇ ਜਾਣੇ ਆਪਣੇ ਆਪਣੇ ਟਿਕਾਣੇ ਤੇ ਬੈਠੇ ਨੇ ਅਤੇ ਅਸੀਂ ਹੁਣ ਖੁਸ਼ ਹੋ ਕੇ ਆਪਣੇ ਇਸ ਘਰ ਦੇ ਵਿੱਚ ਰਹਾਂਗੇ ਜਿੱਥੋਂ ਉਹਨਾਂ ਨੇ ਆਪਣੇ ਪਿਓ ਨੂੰ ਮਾਰ ਕੇ ਕੱਢ ਦਿੱਤਾ ਸੀ। ਤਾਂ ਹੁਣ ਇੱਥੇ ਇੱਕ ਟਰਨਿੰਗ ਪੁਆਇੰਟ ਉਦੋਂ ਆਉਂਦਾ ਜਦੋਂ ਇਸ ਘਰ ਦਾ ਹੀ ਰਹਿਣ ਵਾਲਾ ਇੱਕ ਹੋਰ ਮੁੰਡਾ, ਦਰਅਸਲ ਇਹ ਚਾਚੇ ਤਾਇਆਂ ਦੇ ਮੁੰਡੇ ਸੀ, ਭਤੀਜਾ ਲੱਗਦਾ ਸੀ ਇਹ ਜਗਰੂਪ ਸਿੰਘ ਜਿਸ ਦੀ ਜਾਨ ਲਈ ਗਈ ਹੈ ਪੁੱਤ ਅਤੇ ਨੂੰਹ ਦੇ ਵੱਲੋਂ, ਉਹ ਵਿਦੇਸ਼ ਤੋਂ ਆਉਂਦਾ ਹੈ। ਕੈਨੇਡਾ ਰਹਿੰਦਾ ਇਹ ਮੁੰਡਾ ਜਿਸ ਦੀ ਅਕਸਰ ਹੀ ਆਪਣੇ ਤਾਏ ਜਗਰੂਪ ਸਿੰਘ ਦੇ ਨਾਲ ਗੱਲਬਾਤ ਹੁੰਦੀ ਸੀ, ਉਹ ਦੱਸਦਾ ਹੈ ਕਿ ਮੈਨੂੰ ਤਾਇਆ ਉੱਥੇ ਫੋਨ ਕਰਕੇ ਦੱਸਦਾ ਸੀ ਕਿ ਘਰ ਦੇ ਵਿੱਚ ਮੇਰੀ ਬੁੱਕਤ ਨਹੀਂ ਹੈ, ਮੇਰਾ ਪੁੱਤ ਅਤੇ ਨੂੰਹ ਮੈਨੂੰ ਰੋਟੀ ਤੱਕ ਨਹੀਂ ਦਿੰਦੇ, ਮੈਨੂੰ ਜ਼ਲੀਲ ਕੀਤਾ ਜਾਂਦਾ ਤੇ ਮਾਰ ਕੁਟਾਈ ਵੀ ਕੀਤੀ ਜਾਂਦੀ ਹੈ। ਇਹ ਸਭ ਕੁਝ ਹੁਣ ਵਿਦੇਸ਼ ਰਹਿੰਦੇ ਭਤੀਜੇ ਨੂੰ ਪਤਾ ਸੀ ਜਿਸ ਦਾ ਨਾਮ ਕਿਰਨਵੀਰ ਸਿੰਘ ਹੈ। ਅਚਾਨਕ ਹੀ ਤਿੰਨ ਦਸੰਬਰ ਦੇ ਦਿਨ ਉਸ ਨੂੰ ਫੋਨ ਜਾਂਦਾ ਉਸ ਦੀ ਕਜ਼ਨ ਸਿਸਟਰ ਦਾ, ਉਸ ਦੀ ਭੈਣ ਦਾ, ਕਿ ਪਿਤਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਸੁਣਨ ਤੋਂ ਬਾਅਦ ਕਿਰਨਵੀਰ ਦਾ ਸਿੱਧਾ ਸ਼ੱਕ ਇਹੀ ਗਿਆ ਕਿ ਕੋਈ ਨਾ ਕੋਈ ਮਾੜੀ ਘਟਨਾ ਹੋਈ ਹੋਣੀ ਹੈ। ਉਹ ਪਹਿਲੀ ਫਲਾਈਟ ਫੜ ਕੇ ਪੰਜਾਬ ਆ ਗਿਆ, ਪਰ ਉਸ ਤੋਂ ਪਹਿਲਾਂ ਹੀ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ ਤਾਏ ਦਾ, ਜਗਰੂਪ ਸਿੰਘ ਦਾ। ਤਾਂ ਇੱਥੇ ਕਿਰਨਵੀਰ ਦੱਸਦਾ ਹੈ ਕਿ ਮੈਂ ਬੀਤੇ ਕਈ ਸਾਲ ਤੋਂ, ਤਿੰਨ ਸਾਲ ਤੋਂ ਵਿਦੇਸ਼ ਦੇ ਵਿੱਚ ਹਾਂ, ਲਗਾਤਾਰ ਮੇਰੀ ਗੱਲਬਾਤ ਹੁੰਦੀ ਹੈ ਮੇਰੇ ਤਾਏ ਦੇ ਨਾਲ, ਪਰ ਅਚਾਨਕ ਹੀ ਜਦੋਂ ਇੱਕ ਦਿਨ ਉਹ ਫੋਨ ਕਰਕੇ ਦੱਸਦੇ ਨੇ ਕਿ ਮੈਨੂੰ ਰੋਟੀ ਨਹੀਂ ਦਿੱਤੀ ਗਈ ਤਾਂ ਉਸ ਨੂੰ ਦੁੱਖ ਵੀ ਹੋਇਆ, ਪਰ ਉਹ ਉੱਥੇ ਬੈਠਾ ਕੁਝ ਕਰ ਨਹੀਂ ਸਕਦਾ ਸੀ। ਮੁੰਡੇ ਦਾ ਕਹਿਣਾ ਹੈ ਕਿ ਮੇਰੇ ਪਿਤਾ ਬਲਜੀਤ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ, ਉਸ ਮਗਰੋਂ ਮੇਰੇ ਤਾਏ ਨੇ ਹੀ ਮੈਨੂੰ ਪੜ੍ਹਾਇਆ ਲਿਖਾਇਆ ਤੇ ਕੈਨੇਡਾ ਭੇਜਿਆ ਗਿਆ, ਪੂਰਾ ਖਰਚ ਕੀਤਾ ਗਿਆ। ਉਸ ਮਗਰੋਂ ਹੁਣ ਜਦੋਂ ਮੁੰਡੇ ਨੇ ਆ ਕੇ ਇੱਥੇ ਛਾਣਬੀਣ ਸ਼ੁਰੂ ਕੀਤੀ ਹੈ ਕਿ ਆਖਿਰਕਾਰ ਉਸਦੇ ਤਾਏ ਜਗਰੂਪ ਸਿੰਘ ਦੇ ਨਾਲ ਹੋਇਆ ਕੀ, ਤਾਂ ਰਿਸ਼ਤੇਦਾਰਾਂ ਨੇ ਦੱਸਿਆ, ਜਿਨ੍ਹਾਂ ਨੇ ਅੰਤਿਮ ਸੰਸਕਾਰ ਕਰਨ ਤੋਂ ਪਹਿਲਾਂ ਉਹਨਾਂ ਨੂੰ ਨਿਭਾਇਆ ਸੀ, ਕਿ ਉਸ ਦੇ ਸਿਰ ਦੇ ਉੱਪਰ ਸੱਟ ਸੀ, ਉਹਦੇ ਵਿੱਚੋਂ ਖੂਨ ਵਗ ਰਿਹਾ ਸੀ, ਜੰਮਿਆ ਹੋਇਆ ਸੀ ਤੇ ਉਸ ਦੇ ਨਾਲ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ। ਅਤੇ ਇਸ ਮਗਰੋਂ ਇੱਕ ਪਰਿਵਾਰਕ ਮੈਂਬਰ ਦੇ ਵੱਲੋਂ ਹੀ ਇੱਕ ਪੈਨ ਡਰਾਈਵ ਦਿੱਤੀ ਜਾਂਦੀ ਹੈ ਜਿਸ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਸਾਫ਼ ਦੇਖਿਆ ਗਿਆ ਕਿ ਜਗਰੂਪ ਸਿੰਘ ਦਾ ਪੁੱਤ ਇਕਬਾਲ ਸਿੰਘ ਉਰਫ ਮੱਖਣ ਤੇ ਉਸ ਦੀ ਪਤਨੀ ਸੁਰਿੰਦਰ ਕੌਰ ਉਰਫ ਛਿੰਦਰ, ਇਹ ਦੋਵੇਂ ਜਾਣੇ ਮਿਲ ਕੇ ਉਸ ਦਾ ਕੁੱਟ ਕਟਾਪਾ ਕਰ ਰਹੇ ਸੀ। ਦਰਅਸਲ ਪਹਿਲਾਂ ਉਹਨਾਂ ਦੀ ਨੂੰਹ ਹੀ ਕੁੱਟ ਕਟਾਪਾ ਕਰ ਰਹੀ ਸੀ ਅਤੇ ਉਸ ਦੇ ਸਿਰ ਦੇ ਵਿੱਚ ਜਦੋਂ ਸੱਟ ਲੱਗ ਗਈ ਤਾਂ ਮੁੰਡਾ ਵੀ ਆ ਜਾਂਦਾ ਹੈ ਅਤੇ ਮੁੰਡਾ ਕਹਿੰਦਾ ਹੈ ਕਿ ਰਹਿੰਦਾ ਕੰਮ ਵੀ ਤਮਾਮ ਕਰ ਦੇ, ਖਤਮ ਕਰ ਦੇ ਇਸ ਨੂੰ। ਦੋਹਾਂ ਦੇ ਵੱਲੋਂ ਮਿਲ ਕੇ ਜਾਨ ਲੈ ਲਈ ਜਾਂਦੀ ਹੈ ਤੇ ਫਿਰ ਭੈਣਾਂ ਨੂੰ ਡਰਾ ਦਿੱਤਾ ਜਾਂਦਾ ਹੈ ਕਿ ਉਹ ਕਿਸੇ ਦੇ ਅੱਗੇ ਕੋਈ ਮੂੰਹ ਨਾ ਖੋਲ੍ਹਣ। ਇਹ ਕੁਦਰਤੀ ਤੌਰ ਤੇ ਸਭ ਕੁਝ ਹੋਇਆ, ਥੋੜ੍ਹਾ ਬਹੁਤਾ ਲੜਾਈ ਝਗੜਾ ਘਰ ਦੇ ਵਿੱਚ ਜ਼ਰੂਰ ਹੋਇਆ ਸੀ ਅਤੇ ਉਸ ਮਗਰੋਂ ਅੰਤਿਮ ਸੰਸਕਾਰ ਕਰਕੇ ਇਹ ਦੋਵੇਂ ਪਤੀ ਪਤਨੀ ਚੈਨ ਦੇ ਨਾਲ ਇਹ ਸੋਚ ਕੇ ਬੈਠੇ ਸੀ ਕਿ ਅਸੀਂ ਹੁਣ ਸਾਰੀ ਜ਼ਮੀਨ, ਸਾਰਾ ਪੈਸਾ ਤੇ ਘਰ ਹੜੱਪ ਕਰ ਲਵਾਂਗੇ। ਦਰਅਸਲ ਬੀਤੇ ਕੁਝ ਸਮੇਂ ਤੋਂ ਹੋਇਆ ਇਹ ਸੀ ਕਿ ਜਦੋਂ ਪਹਿਲੀ ਵਾਰ ਇਹ ਨੂੰਹ ਪੁੱਤ ਨੇ ਆਪਣੇ ਘਰ ਦੇ ਵਿੱਚ ਇਸ ਬਜ਼ੁਰਗ ਪਿਓ ਦੀ ਕੁੱਟਮਾਰ ਕੀਤੀ ਸੀ ਤਾਂ ਪੰਚਾਇਤ ਬੁਲਾਈ ਗਈ। ਪੰਚਾਇਤ ਨੇ ਇਹ ਫੈਸਲਾ ਕੀਤਾ ਸੀ ਕਿ ਨੂੰਹ ਪੁੱਤ ਘਰ ਤੋਂ ਨਿਕਲ ਜਾਣ, ਪਿਓ ਇਕੱਲਾ ਹੀ ਇੱਥੇ ਰਹੇਗਾ। ਪਰ ਮੁੰਡੇ ਨੇ ਕਿਹਾ, ਇਕਬਾਲ ਸਿੰਘ ਨੇ ਕਿਹਾ ਕਿ ਮੈਂ ਪਿਓ ਦੇ ਨਾਲ ਰਹਿਣਾ, ਭਾਵੇਂ ਮੇਰੀ ਪਤਨੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਜਾਵੇ। ਤਾਂ ਇੰਜ ਕਰ ਦਿੱਤਾ ਗਿਆ ਸੀ, ਪਰ ਕੁਝ ਸਮੇਂ ਬਾਅਦ ਇਹ ਦੋਵੇਂ ਵਾਪਸ ਆ ਜਾਂਦੇ ਨੇ ਅਤੇ ਫਿਰ ਇਹਨਾਂ ਨੇ ਪੂਰੀ ਸਾਜ਼ਿਸ਼ ਰਚੀ ਅਤੇ ਆਪਣੇ ਪਿਓ ਦੀ ਜਾਨ ਲੈ ਲਈ। ਇਹ ਸਾਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਕਿਸ ਤਰ੍ਹਾਂ ਦੇ ਨਾਲ ਕੈਨੇਡਾ ਤੋਂ ਆਏ ਹੋਏ ਭਤੀਜੇ ਨੇ ਸਾਰਾ ਸੱਚ ਬਾਹਰ ਲੈ ਕੇ ਆਂਦਾ, ਉਸ ਨੂੰ ਦੇਖਦੇ ਹੋਏ ਰਿਸ਼ਤੇਦਾਰ ਵੀ ਹੈਰਾਨ ਸੀ ਕਿ ਕਿੱਡੀ ਵੱਡੀ ਗੱਲ ਘਰ ਦੇ ਵਿੱਚ ਹੋ ਗਈ। ਪਰ ਉਸ ਮੁੰਡੇ ਦੇ ਨਾਲ ਜਿਹਦੇ ਨਾਲ ਗੱਲਬਾਤ ਹੁੰਦੀ ਸੀ ਫੋਨ ਦੇ ਰਾਹੀਂ, ਉਹ ਸਭ ਕੁਝ ਉਸ ਨੂੰ ਦੱਸਦੇ ਰਹਿੰਦੇ ਸੀ। ਉਸਨੇ ਹੀ ਆ ਕੇ ਸੱਚ ਸਾਹਮਣੇ ਲੈ ਕੇ ਆਂਦਾ ਕਿ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਅਤੇ ਕੌਣ ਹੈ ਉਹ ਜਿਸ ਨੇ ਉਹਨਾਂ ਦੀ ਜਾਨ ਲਈ। ਇਸ ਕਲਯੁੱਗ ਦੇ ਜ਼ਮਾਨੇ ਦੇ ਵਿੱਚ ਘਰ ਤੇ ਰਹਿੰਦੇ ਜੀਆਂ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ, ਭਾਵੇਂ ਉਹ ਪਿਓ ਅਤੇ ਪੁੱਤਰ ਦਾ ਰਿਸ਼ਤਾ ਹੀ ਕਿਉਂ ਨਾ ਹੋਵੇ ਜਾਂ ਫਿਰ ਪਤੀ ਅਤੇ ਪਤਨੀ ਦਾ ਹੀ ਰਿਸ਼ਤਾ ਕਿਉਂ ਨਾ ਹੋਵੇ। ਰਿਸ਼ਤੇ ਇੰਨੇ ਕੱਚੇ ਹੋ ਚੁੱਕੇ ਨੇ, ਜ਼ੁਲਮ ਇੰਨਾ ਵੱਧ ਚੁੱਕਿਆ ਹੈ ਕਿ ਹਰ ਕੋਈ ਇਹੀ ਚਾਹੁੰਦਾ ਹੈ ਕਿ ਮੈਂ ਦੂਸਰੇ ਨੂੰ ਮਾਰ ਦੇਵਾਂ ਤੇ ਆਪ ਆਪਣੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਤੀਤ ਕਰਾਂ। ਪਰ ਕੀ ਇੰਜ ਹੋ ਸਕਦਾ ਹੈ? ਬਿਲਕੁਲ ਵੀ ਨਹੀਂ। ਜੇਕਰ ਤੁਸੀਂ ਕਿਸੇ ਦੀ ਜਾਨ ਲਵੋਗੇ ਤਾਂ ਤੁਹਾਡੀ ਜਾਨ ਦੀ ਕੀਮਤ ਵੀ ਕੌਡੀਆਂ ਦੇ ਭਾਅ ਹੀ ਰਹਿ ਜਾਣੀ ਹੈ। ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਇੱਕ ਕਲਯੁਗੀ ਪੁੱਤ ਦੇ ਵੱਲੋਂ ਆਪਣੀ ਪਤਨੀ ਦੇ ਨਾਲ ਮਿਲ ਕੇ ਪਿਓ ਦੀ ਜਾਨ ਲਈ ਗਈ ਹੈ। ਯਾਨੀ ਕਿ ਨੂੰਹ ਅਤੇ ਪੁੱਤ ਨੇ ਮਿਲ ਕੇ ਪਹਿਲਾਂ ਆਪਣੇ ਪਿਓ ਦੀ ਜਾਨ ਲਈ ਅਤੇ ਉਸ ਤੋਂ ਬਾਅਦ ਇਸ ਨੂੰ ਕੁਦਰਤੀ ਤੌਰ ਤੇ ਖਤਮ ਹੋਇਆ ਦੱਸ ਕੇ ਅੰਤਿਮ ਸੰਸਕਾਰ ਤੱਕ ਕਰ ਦਿੱਤਾ। ਇਹ ਸਭ ਕੁਝ ਹੋ ਚੁੱਕਿਆ ਸੀ ਅਤੇ ਉਹ ਚੈਨ ਦੇ ਨਾਲ ਬੈਠੇ ਸੀ ਕਿ ਅਸੀਂ ਇਸ ਨੂੰ ਮਾਰ ਮੁਕਾਇਆ, ਅੰਤਿਮ ਸੰਸਕਾਰ ਹੋ ਗਿਆ, ਸਾਰੇ ਜਾਣੇ ਆਪਣੇ ਆਪਣੇ ਟਿਕਾਣੇ ਤੇ ਬੈਠੇ ਨੇ ਅਤੇ ਅਸੀਂ ਹੁਣ ਖੁਸ਼ ਹੋ ਕੇ ਆਪਣੇ ਇਸ ਘਰ ਦੇ ਵਿੱਚ ਰਹਾਂਗੇ ਜਿੱਥੋਂ ਉਹਨਾਂ ਨੇ ਆਪਣੇ ਪਿਓ ਨੂੰ ਮਾਰ ਕੇ ਕੱਢ ਦਿੱਤਾ ਸੀ। ਤਾਂ ਹੁਣ ਇੱਥੇ ਇੱਕ ਟਰਨਿੰਗ ਪੁਆਇੰਟ ਉਦੋਂ ਆਉਂਦਾ ਜਦੋਂ ਇਸ ਘਰ ਦਾ ਹੀ ਰਹਿਣ ਵਾਲਾ ਇੱਕ ਹੋਰ ਮੁੰਡਾ, ਦਰਅਸਲ ਇਹ ਚਾਚੇ ਤਾਇਆਂ ਦੇ ਮੁੰਡੇ ਸੀ, ਭਤੀਜਾ ਲੱਗਦਾ ਸੀ ਇਹ ਜਗਰੂਪ ਸਿੰਘ, ਜਿਸ ਦੀ ਜਾਨ ਲਈ ਗਈ ਹੈ ਪੁੱਤ ਅਤੇ ਨੂੰਹ ਦੇ ਵੱਲੋਂ, ਉਹ ਵਿਦੇਸ਼ ਤੋਂ ਆਉਂਦਾ ਹੈ। ਕੈਨੇਡਾ ਰਹਿੰਦਾ ਇਹ ਮੁੰਡਾ ਜਿਸ ਦੀ ਅਕਸਰ ਹੀ ਆਪਣੇ ਤਾਏ ਜਗਰੂਪ ਸਿੰਘ ਦੇ ਨਾਲ ਗੱਲਬਾਤ ਹੁੰਦੀ ਸੀ, ਉਹ ਦੱਸਦਾ ਹੈ ਕਿ ਮੈਨੂੰ ਤਾਇਆ ਉੱਥੇ ਫੋਨ ਕਰਕੇ ਦੱਸਦਾ ਸੀ ਕਿ ਘਰ ਦੇ ਵਿੱਚ ਮੇਰੀ ਬੁੱਕਤ ਨਹੀਂ ਹੈ, ਮੇਰਾ ਪੁੱਤ ਅਤੇ ਨੂੰਹ ਮੈਨੂੰ ਰੋਟੀ ਤੱਕ ਨਹੀਂ ਦਿੰਦੇ, ਮੈਨੂੰ ਜ਼ਲੀਲ ਕੀਤਾ ਜਾਂਦਾ ਤੇ ਮਾਰ ਕੁਟਾਈ ਵੀ ਕੀਤੀ ਜਾਂਦੀ ਹੈ। ਇਹ ਸਭ ਕੁਝ ਹੁਣ ਵਿਦੇਸ਼ ਰਹਿੰਦੇ ਭਤੀਜੇ ਨੂੰ ਪਤਾ ਸੀ, ਜਿਸ ਦਾ ਨਾਮ ਕਿਰਨਵੀਰ ਸਿੰਘ ਹੈ। ਅਚਾਨਕ ਹੀ ਤਿੰਨ ਦਸੰਬਰ ਦੇ ਦਿਨ ਉਸ ਨੂੰ ਫੋਨ ਜਾਂਦਾ ਉਸ ਦੀ ਕਜ਼ਨ ਸਿਸਟਰ ਦਾ, ਉਸ ਦੀ ਭੈਣ ਦਾ, ਕਿ ਪਿਤਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹ ਸੁਣਨ ਤੋਂ ਬਾਅਦ ਕਿਰਨਵੀਰ ਦਾ ਸਿੱਧਾ ਸ਼ੱਕ ਇਹੀ ਗਿਆ ਕਿ ਕੋਈ ਨਾ ਕੋਈ ਮਾੜੀ ਘਟਨਾ ਹੋਈ ਹੋਣੀ ਹੈ। ਉਹ ਪਹਿਲੀ ਫਲਾਈਟ ਫੜ ਕੇ ਪੰਜਾਬ ਆ ਗਿਆ, ਪਰ ਉਸ ਤੋਂ ਪਹਿਲਾਂ ਹੀ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ ਤਾਏ ਦਾ, ਜਗਰੂਪ ਸਿੰਘ ਦਾ।
ਤਾਂ ਇੱਥੇ ਕਿਰਨਵੀਰ ਦੱਸਦਾ ਹੈ ਕਿ ਮੈਂ ਬੀਤੇ ਕਈ ਸਾਲ ਤੋਂ, ਤਿੰਨ ਸਾਲ ਤੋਂ ਵਿਦੇਸ਼ ਦੇ ਵਿੱਚ ਹਾਂ, ਲਗਾਤਾਰ ਮੇਰੀ ਗੱਲਬਾਤ ਹੁੰਦੀ ਹੈ ਮੇਰੇ ਤਾਏ ਦੇ ਨਾਲ, ਪਰ ਅਚਾਨਕ ਹੀ ਜਦੋਂ ਇੱਕ ਦਿਨ ਉਹ ਫੋਨ ਕਰਕੇ ਦੱਸਦੇ ਨੇ ਕਿ ਮੈਨੂੰ ਰੋਟੀ ਨਹੀਂ ਦਿੱਤੀ ਗਈ, ਤਾਂ ਉਸ ਨੂੰ ਦੁੱਖ ਵੀ ਹੋਇਆ, ਪਰ ਉਹ ਉੱਥੇ ਬੈਠਾ ਕੁਝ ਕਰ ਨਹੀਂ ਸਕਦਾ ਸੀ। ਮੁੰਡੇ ਦਾ ਕਹਿਣਾ ਹੈ ਕਿ ਮੇਰੇ ਪਿਤਾ ਬਲਜੀਤ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ, ਉਸ ਮਗਰੋਂ ਮੇਰੇ ਤਾਏ ਨੇ ਹੀ ਮੈਨੂੰ ਪੜ੍ਹਾਇਆ ਲਿਖਾਇਆ ਅਤੇ ਕੈਨੇਡਾ ਭੇਜਿਆ ਗਿਆ, ਪੂਰਾ ਖਰਚ ਕੀਤਾ ਗਿਆ। ਉਸ ਮਗਰੋਂ ਹੁਣ ਜਦੋਂ ਮੁੰਡੇ ਨੇ ਆ ਕੇ ਇੱਥੇ ਛਾਣਬੀਣ ਸ਼ੁਰੂ ਕੀਤੀ ਹੈ ਕਿ ਆਖਿਰਕਾਰ ਉਸਦੇ ਤਾਏ ਜਗਰੂਪ ਸਿੰਘ ਦੇ ਨਾਲ ਹੋਇਆ ਕੀ, ਤਾਂ ਰਿਸ਼ਤੇਦਾਰਾਂ ਨੇ ਦੱਸਿਆ, ਜਿਨ੍ਹਾਂ ਨੇ ਅੰਤਿਮ ਸੰਸਕਾਰ ਕਰਨ ਤੋਂ ਪਹਿਲਾਂ ਉਹਨਾਂ ਨੂੰ ਨਿਭਾਇਆ ਸੀ, ਕਿ ਉਸ ਦੇ ਸਿਰ ਦੇ ਉੱਪਰ ਸੱਟ ਸੀ, ਉਹਦੇ ਵਿੱਚੋਂ ਖੂਨ ਵਗ ਰਿਹਾ ਸੀ, ਜੰਮਿਆ ਹੋਇਆ ਸੀ ਤੇ ਉਸ ਦੇ ਨਾਲ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ। ਅਤੇ ਇਸ ਮਗਰੋਂ ਇੱਕ ਪਰਿਵਾਰਕ ਮੈਂਬਰ ਦੇ ਵੱਲੋਂ ਹੀ ਇੱਕ ਪੈਨ ਡਰਾਈਵ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਇੱਕ ਵੀਡੀਓ ਦੇ ਵਿੱਚ ਸਾਫ਼ ਦੇਖਿਆ ਗਿਆ ਕਿ ਜਗਰੂਪ ਸਿੰਘ ਦਾ ਪੁੱਤ ਇਕਬਾਲ ਸਿੰਘ ਉਰਫ ਮੱਖਣ ਤੇ ਉਸ ਦੀ ਪਤਨੀ ਸੁਰਿੰਦਰ ਕੌਰ ਉਰਫ ਛਿੰਦਰ, ਇਹ ਦੋਵੇਂ ਜਾਣੇ ਮਿਲ ਕੇ ਉਸ ਦਾ ਕੁੱਟ ਕਟਾਪਾ ਕਰ ਰਹੇ ਸੀ। ਦਰਅਸਲ ਪਹਿਲਾਂ ਉਹਨਾਂ ਦੀ ਨੂੰਹ ਹੀ ਕੁੱਟ ਕਟਾਪਾ ਕਰ ਰਹੀ ਸੀ ਅਤੇ ਉਸ ਦੇ ਸਿਰ ਦੇ ਵਿੱਚ ਜਦੋਂ ਸੱਟ ਲੱਗ ਗਈ ਤਾਂ ਮੁੰਡਾ ਵੀ ਆ ਜਾਂਦਾ ਹੈ ਅਤੇ ਮੁੰਡਾ ਕਹਿੰਦਾ ਹੈ ਕਿ ਰਹਿੰਦਾ ਕੰਮ ਵੀ ਤਮਾਮ ਕਰ ਦੇ, ਖਤਮ ਕਰ ਦੇ ਇਸ ਨੂੰ। ਦੋਹਾਂ ਦੇ ਵੱਲੋਂ ਮਿਲ ਕੇ ਜਾਨ ਲੈ ਲਈ ਜਾਂਦੀ ਹੈ ਤੇ ਫਿਰ ਭੈਣਾਂ ਨੂੰ ਡਰਾ ਦਿੱਤਾ ਜਾਂਦਾ ਹੈ ਕਿ ਉਹ ਕਿਸੇ ਦੇ ਅੱਗੇ ਕੋਈ ਮੂੰਹ ਨਾ ਖੋਲਣ। ਇਹ ਕੁਦਰਤੀ ਤੌਰ ਤੇ ਸਭ ਕੁਝ ਹੋਇਆ, ਥੋੜਾ ਬਹੁਤਾ ਲੜਾਈ ਝਗੜਾ ਘਰ ਦੇ ਵਿੱਚ ਜ਼ਰੂਰ ਹੋਇਆ ਸੀ ਅਤੇ ਉਸ ਮਗਰੋਂ ਅੰਤਿਮ ਸੰਸਕਾਰ ਕਰਕੇ ਇਹ ਦੋਵੇਂ ਪਤੀ ਪਤਨੀ ਚੈਨ ਦੇ ਨਾਲ ਇਹ ਸੋਚ ਕੇ ਬੈਠੇ ਸੀ ਕਿ ਅਸੀਂ ਹੁਣ ਸਾਰੀ ਜ਼ਮੀਨ, ਸਾਰਾ ਪੈਸਾ ਤੇ ਘਰ ਹੜੱਪ ਕਰ ਲਵਾਂਗੇ। ਦਰਅਸਲ ਬੀਤੇ ਕੁਝ ਸਮੇਂ ਤੋਂ ਹੋਇਆ ਇਹ ਸੀ ਕਿ ਜਦੋਂ ਪਹਿਲੀ ਵਾਰ ਇਹ ਨੂੰਹ ਪੁੱਤ ਨੇ ਆਪਣੇ ਘਰ ਦੇ ਵਿੱਚ ਇਸ ਬਜ਼ੁਰਗ ਪਿਓ ਦੀ ਕੁੱਟਮਾਰ ਕੀਤੀ ਸੀ ਤਾਂ ਪੰਚਾਇਤ ਬੁਲਾਈ ਗਈ। ਪੰਚਾਇਤ ਨੇ ਇਹ ਫੈਸਲਾ ਕੀਤਾ ਸੀ ਕਿ ਨੂੰਹ ਪੁੱਤ ਘਰ ਤੋਂ ਨਿਕਲ ਜਾਣ, ਪਿਓ ਇਕੱਲਾ ਹੀ ਇੱਥੇ ਰਹੇਗਾ। ਪਰ ਮੁੰਡੇ ਨੇ ਕਿਹਾ, ਇਕਬਾਲ ਸਿੰਘ ਨੇ ਕਿਹਾ ਕਿ ਮੈਂ ਪਿਓ ਦੇ ਨਾਲ ਰਹਿਣਾ, ਭਾਵੇਂ ਮੇਰੀ ਪਤਨੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਜਾਵੇ। ਤਾਂ ਇੰਜ ਕਰ ਦਿੱਤਾ ਗਿਆ ਸੀ, ਪਰ ਕੁਝ ਸਮੇਂ ਬਾਅਦ ਇਹ ਦੋਵੇਂ ਵਾਪਸ ਆ ਜਾਂਦੇ ਨੇ ਅਤੇ ਫਿਰ ਇਹਨਾਂ ਨੇ ਪੂਰੀ ਸਾਜ਼ਿਸ਼ ਰਚੀ ਅਤੇ ਆਪਣੇ ਪਿਓ ਦੀ ਜਾਨ ਲੈ ਲਈ। ਇਹ ਸਾਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਕਿਸ ਤਰ੍ਹਾਂ ਦੇ ਨਾਲ ਕੈਨੇਡਾ ਤੋਂ ਆਏ ਹੋਏ ਭਤੀਜੇ ਨੇ ਸਾਰਾ ਸੱਚ ਬਾਹਰ ਲੈ ਕੇ ਆਂਦਾ, ਉਸ ਨੂੰ ਦੇਖਦੇ ਹੋਏ ਰਿਸ਼ਤੇਦਾਰ ਵੀ ਹੈਰਾਨ ਸੀ ਕਿ ਕਿੱਡੀ ਵੱਡੀ ਗੱਲ ਘਰ ਦੇ ਵਿੱਚ ਹੋ ਗਈ। ਪਰ ਉਸ ਮੁੰਡੇ ਦੇ ਨਾਲ ਜਿਹਦੇ ਨਾਲ ਗੱਲਬਾਤ ਹੁੰਦੀ ਸੀ ਫੋਨ ਦੇ ਰਾਹੀਂ, ਉਹ ਸਭ ਕੁਝ ਉਸ ਨੂੰ ਦੱਸਦੇ ਰਹਿੰਦੇ ਸੀ। ਉਸਨੇ ਹੀ ਆ ਕੇ ਸੱਚ ਸਾਹਮਣੇ ਲੈ ਕੇ ਆਂਦਾ ਕਿ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਅਤੇ ਕੌਣ ਹੈ ਉਹ ਜਿਸ ਨੇ ਉਹਨਾਂ ਦੀ ਜਾਨ ਲਈ।